ਤੇ ਯੁੱਧ ਨਸ਼ੇ ਵਿਰੁੱਧ ਤੁਹਾਡੇ ਸਾਹਮਣੇ ਚੱਲ ਰਿਹਾ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ ਬਹੁਤ ਸਾਥ ਦੇ ਰਹੇ ਨੇ। ਪਿੰਡਾਂ ਦੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀਆਂ ਨੇ ਕਿ ਜੀ ਨਾ ਤਾਂ ਅਸੀਂ ਸਾਡੇ ਪਿੰਡ ਡਰੱਗ ਵਿਕਣ ਦੇਣੀ ਹੈ ਤੇ ਨਾ ਵੇਚਣੀ ਹੈ। ਜੇ ਕੋਈ ਸਾਡੇ ਪਿੰਡ ਦਾ ਵੇਚਦਾ ਫੜਿਆ ਗਿਆ, ਅਸੀਂ ਜ਼ਮਾਨਤ ਨਹੀਂ ਦੇਣੀ ਜੀ ਉਹਨਾਂ ਦੀ। ਮਤਾਂ ਦੇ ਮਤੇ ਪਾ ਕੇ ਦੇ ਰਹੇ ਨੇ। ਫਿਰ ਹੌਲੀ ਹੌਲੀ ਪਹੁੰਚਦੇ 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 ਅਸੀਂ ਵੱਡੀਆਂ ਮੱਛੀਆਂ ਤੱਕ ਪਹੁੰਚੇ। ਕੁਝ ਕਹਿੰਦੇ ਸੀ ਨਾ ਵੱਡੀਆਂ ਮੱਛੀਆਂ ਨਹੀਂ ਫੜਦੇ, ਜੇ ਕਦੇ ਉਹ ਮੱਛੀਆਂ ਦੇਖਣੀਆਂ ਨੇ ਤਾਂ ਨਾਭੇ ਜਾ ਆਇਓ, ਹੈਨਾ। ਤੇ ਜਿਹੜਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ, ਜਿਹੜਾ ਪੰਜਾਬ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਊਗਾ, ਜਿਹੜਾ ਪੰਜਾਬ ਦੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ, ਕੋਈ ਤਰਸ ਨਹੀਂ ਕੀਤਾ ਜਾਊਗਾ, ਚਾਹੇ ਜਿੱਡਾ ਮਰਜ਼ੀ ਵੱਡਾ ਬੰਦਾ ਉਹ। ਇਸ ਮਾਮਲੇ 'ਚ ਕੋਈ ਤਰਸ ਨਹੀਂ ਹੈਗਾ ਜੀ। ਆਉਣ ਵਾਲੇ ਦਿਨਾਂ 'ਚ ਹੋਰ ਵੀ ਰੰਗ ਬਰੰਗੀਆਂ ਮੱਛੀਆਂ ਤੁਹਾਡੇ ਸਾਹਮਣੇ ਜਾਲ 'ਚ ਫਸਣਗੀਆਂ, ਕਿਉਂਕਿ ਅਸੀਂ ਕਾਨੂੰਨ ਮੁਤਾਬਕ ਕੰਮ ਕਰ ਰਹੇ ਹਾਂ। ਕਾਨੂੰਨ ਤੋਂ ਇਜਾਜ਼ਤ ਲੈ ਕੇ ਕਿ ਸਾਰਾ ਕੁਝ ਪੱਕੇ ਸਬੂਤ ਲੈ ਕੇ ਫਿਰ ਅਸੀਂ ਉਹ ਜਿਹੜਾ ਉਹ ਕਰਦੇ ਹਾਂ ਫੈਸਲਾ।